we uh -huh. ਅਲੇ ਗੁਰੂ ਹਲਕੇ ਹਲਕੇ ਦੇ ਦੀ ਗੱਲ ਕਰੀਏ ਤੇ ਹਲਕੇ ਦੇ ਵਿੱਚ ਤੇ ਬਹੁਤ ਪੈਸੇ ਆ ਚੁੱਕੇ ਨੇ ਔਰ ਜੰਡਿਆਲਾ ਸ਼ਹਿਰ ਦੇ ਵਿੱਚ ਵੀ ਬੜੀ ਅਮਾਉਂਟ ਜਿਹੜੀ ਆ ਉਹ ਜਾਰੀ ਕੀਤੀ ਜਾ ਚੁੱਕੀ ਆ ਅਸੀਂ ਚੰਡਿਆਲੇ ਸ਼ਹਿਰ ਦੇ ਸੁੰਦਰੀਕਰਨ ਵਾਸਤੇ ਮੈਂ ਜਿਹੜਾ ਹਾਰਟੀਕਲਚਰ ਵਿਭੰਗ ਆ ਉਹਦੀਆਂ ਵੀ ਬਕਾਇਦਾ ਡਿਊਟੀਆਂ ਲਾਤੀਆਂ ਨੇ ਉਹ ਵੀ ਜਿੱਥੇ-ਜਿੱਥੇ ਵੀ ਕੋਈ ਬਿਊਟੀਫਿਕੇਸ਼ਨ ਜੰਡਿਆਲੇ ਦੀ ਹੋ ਸਕਦੀ ਆ ਉਹਦੇ ਵਾਸਤੇ ਉਹ ਉਹਦਾ ਡੀਪੀਆਰ ਡਿਟੇਲਡ ਪ੍ਰੋਜੈਕਟ ਰਿਪੋਰਟ ਜਿਹੜੀ ਆ ਉਹਦੇ ਵਾਸਤੇ ਤਿਆਰ ਕੀਤੀ ਜਾ ਰਹੀ ਆ ਔਰ ਜੰਡਿਆਲਾ ਜਿਹੜਾ ਬਹੁਤ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਜੰਡਿਆਲਾ ਸ਼ਹਿਰ ਨਮੂਨੇ ਦਾ ਸ਼ਹਿਰ ਬਣਿਆ ਜਿਹੜਾ ਉਹ ਦੇਖੂਗਾ ਬਕਾਇਦਾ ਜੰਨੀਆਂ ਵੀ ਮੈਂ ਬੀਇੰਗ ਬਿਜਲੀ ਮੰਤਰੀ ਤੇ ਬੀਇੰਗ ਵਿਧਾਇਕ ਮੇਰੀ ਇਹ ਜ਼ਿੰਮੇਵਾਰੀ ਬੰਦੀ ਸੀਗੀ ਕਿ ਅਸੀਂ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਕੋਈ ਮੁਸ਼ਕਲਾਂ ਜਿਹੜੀਆਂ ਉਹ ਪੂਰੇ ਪੰਜਾਬ ਦੇ ਲੋਕਾਂ ਨੂੰ ਨਾ ਆਉਣ ਔਰ ਜੰਡਿਆਲੇ ਦੇ ਵਿੱਚ ਵੀ ਅਸੀਂ ਜੰਨੀਆਂ ਵੀ ਤਾਰਾਂ ਦੇ ਜਾਲ ਸੀਗੇ ਜਾਂ ਨਵੇਂ ਕੋਈ ট্রান্সਫਾਰ ਮੋਟਾ ਖੰਬੇ ਵਗੈਰਾ ਲਗਾਉਣੇ ਸੀਗੇ ਉਹ ਜਿਹੜੇ ਆ ਪਿਛਲੇ ਦਿਨੀ ਰਿਪੇਅਰ ਕੀਤੀ ਆ ਜਿੱਥੇ ਨਵੇਂ ਲਾਉਣ ਦੀ ਰੋਡ ਸੀ ਕੀ ਨਵੇਂ ਵੀ ਲਾਏ ਨੇ ਔਰ ਜੰਡੇਆਲਾ ਸ਼ਹਿਰ ਦੇ ਲੋਕ ਔਰ ਜਿਹੜੇ ਨੇ ਉਹ ਬੜੇ ਸੂਝਮਾਨ ਲੋਕ ਨੇ ਔਰ ਇਨਾਂ ਦੀ ਜਿਹੜੇ ਜਿਹੜੇ ਵੀ ਕੰਮ ਇਸ ਸਮੇਂ ਸਮੇਂ ਤੇ ਦੱਸਦੇ ਰਹਿਣ ਕਿ ਮੈਂ ਵੀ ਇਥੋਂ ਦਾ ਵਸਨੀਕ ਆ ਮੈਨੂੰ ਤੇ ਵੈਸੇ ਹੀ ਕੱਲੀ ਕੱਲੀ ਗਲੀ ਦਾ ਪਤਾ ਹੈ ਕੱਲੇ ਕੱਲੇ ਬਾਜ਼ਾਰ ਦਾ ਪਤਾ ਹੈ ਸੋ ਮੇਰੀ ਮੇਰੇ ਧਿਆਨ ਦੇ ਵਿੱਚ ਆ ਹਰ ਕੰਮ ਜੰਡੇਆਲੇ ਦਾ ਜਿਹੜਾ ਆ ਉਹ ਸਾਡੇ ਦਾ ਰਾਪੀ ਕੀਤਾ ਜਾਊਗਾ ਪੰਜਾਬ ਵਿੱਚ ਜਿੰਨੀ ਚੋਣਾਂ ਦਾ ਰਿਜ਼ਲਟ ਆ ਰਿਹਾ ਚਾਹ ਤਾਂ ਵੀ ਤਿੰਨ ਜਰੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਇਸ ਸਾਲ ਬਹੁਤ ਵਧੀਆ ਰੁਝਾਨ ਨੇ ਪੰਜਾਬ ਦੀਆਂ ਚਾਰ ਜਿੰਨੀ ਚੋਣਾਂ ਤੇ ਆਲਮੋਸਟ ਜਿੱਤ ਜਿਹੜੀ ਹੈ ਸਾਡੀ ਜਿੰਨਾ ਤੇ ਯਕੀਨਨ ਹੋ ਚੁੱਕੀ ਹੈ ਔਰ ਜਿੱਥੇ ਇੱਕ ਸੀਟ ਆ ਉੱਥੇ ਵੀ ਲੋਕਾਂ ਵੱਲੋਂ ਕੋਈ ਕਮੀ ਨਹੀਂ ਹੈ ਸਾਡੇ ਵੱਲੋਂ ਕੋਈ ਕਮੀ ਦਾ ਹੈ ਕਿ ਹੋਊਗੀ ਉਹਨੂੰ ਵੀ ਜਰੂਰ ਅਸੀਂ ਉਹਦਾ ਜਿਹੜਾ ਆ ਉਹਨੇ ਮਨਫਨਤਾ ਕਰਾਂਗੇ ਔਰ ਮੈਂ ਪੰਜਾਬ ਦੇ ਵੋਟਰਾਂ ਨੂੰ ਜਿਹੜੀ ਆ ਉਹ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਮਨੀ ਚੋਣਾ ਜਿਹੜੀਆਂ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਪਣੇ ਵੋਟ ਦਾ ਇਸਤੇਮਾਲ ਕੀਤਾ ਅਮਨ अरोड़ा ਜੀ ਪੰਜਾਬ ਪ੍ਰਧਾਨ ਬਣਾਈ ਕਿ ਉਹਨਾਂ ਬਾਰੇ ਦੇਖੋ ਅਮਨ अरोड़ा ਸਾਹਿਬ ਨੂੰ ਮੇਰੀ ਗੱਲ ਵੀ ਹੋਈ ਆ ਮੈਂ ਵਧਾਈ ਦਿੱਤੀ ਆ ਬੜੀ ਵਧੀਆ ਗੱਲ ਆ ਬੜੇ ਸਾਡੇ ਸੁਲਝੇ ਹੋਏ ਸਿਆਣੇ ਇਮਾਨਦਾਰ ਨੇਤਾ ਨੇ ਔਰ ਬੜੇ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਜਿਹੜਾ ਉਹ ਕੰਮ ਕਰ ਰਹੇ ਨੇ ਸੋ ਉਹਨਾਂ ਨੂੰ ਪੰਜਾਬ ਦਾ ਪ੍ਰਧਾਨ ਬਣਾਏ ਜਾਣ ਤੇ ਆਮ ਆਦਮੀ ਪਾਰਟੀ ਦਾ ਸੰਗਠਨ ਜਿਹੜਾ ਹੈ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੋਊਗਾ ਔਰ 2027 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਦੇ ਨਾਲ ਦੁਬਾਰਾ ਤੋਂ ਪੰਜਾਬ ਦੇ ਵਿੱਚ ਸਰਕਾਰ ਬਣਾਉਂਗੀ ਵਿਰੋਧੀ ਧਿਰਾਂ ਨੂੰ ਕੀ ਕਹੋਗੇ ਕੁਝ ਨਹੀਂ ਮੈਂ ਕੀ ਕਹਣਾ ਵਿਰੋਧੀ ਧਿਰਾਂ ਨੂੰ ਗਰੀ ਜਾਣ ਆਪਣਾ ਉਹ ਨਾ ਦਾ ਕੰਮ ਉਹ ਆਪਣਾ ਕੰਮ ਕਰਨਾ ਹੱਸਦੇ ਵਸਦੇ ਰਹਿਣ ਮੇਰੇ ਹਲੋ ਸ਼ੁਭ ਕਾਮਨਾਵਾਂ ਉਹਨਾਂ ਨੂੰ ਬਸ ਹੋਰ ਕੀ ਕਹਿਣਾ ਆਪਣਾ ਜ਼ੋਦੀ ਬਣਾ ਲਓ ਦੇਖੋ ਮੇਰਾ خیال ਆ ਕਿ ਹਾਰਡਲੀ 15 20 ਦਿਨ ਦੇ ਵਿੱਚ ਉਹਨੂੰ ਅਸੀਂ ਕੰਪਲੀਟ ਕਰਾਂਗੇ ਸਾਰੀ ਟ੍ਰੈਫਿਕ ਜੰਡਿਆਲੇ ਦੀ ਜਿਹੜੀ ਆ ਉਹ ਡਾਇਵਰਟ ਹੋ ਜਾਣੀ ਦੇਖੋ ਇਤੋਂ ਤੁਸੀਂ ਵੈਰੋਵਾਲ ਰੋਡ ਪਹੁੰਚ ਜਾਓਗੇ ਸੂਏ ਤੱਕ ਜਿਹੜਾ ਬੰਦਾ ਜਲੰਧਰ ਤੋਂ ਆ ਰਿਹਾ ਉਹਨੇ ਧਾਰੜ ਜਾਣਾ ਆ ਜਾਂ ਏਕਲਗੱਡੇ ਜਾਣਾ ਆ ਜਾਂ ਪਰੇ ਅਖਰੂਰ ਸਾਹਿਬ ਨੂੰ ਜਾਣਾ ਉਹਨੂੰ ਸ਼ਹਿਰ ਦੇ ਵਿੱਚ ਵੜਨ ਦੀ ਲੋੜ ਹੀ ਨਹੀਂ ਪਊਗੀ हो सकता है यो बाईपास सुवे वाली सड़क ਦੇ ਨਾਲ ਨਾਲ ਨਿਕਲੂਗਾ ਇਸ ਤੋਂ ਇਲਾਵਾ ਜਿਨ੍ਹਾਂ ਨੇ ਤਰਨਤਾਰਨ ਬੰਡਾਲਾ ਇੱਧਰ ਸਫੀਪੁਰ ਨੋਨੇਪਿੰਡ ਇੱਧਰੋਂ ਨਿਕਲਣਾ ਉਹ ਵੀ ਜਿਹੜੇ ਆ ਉਧਰ ਦੀ ਸਾਰੀ ਟ੍ਰੈਫਿਕ ਟਵਰਕ ਹੋ ਜਾਣੀ ਆ ਸੋ ਹਰ ਚੀਜ਼ ਨੂੰ ਕਰਨ ਵਾਸਤੇ ਸਮਾਂ ਲੱਗਦਾ ਦੇਖੋ بڑے ਲੰਬੇ ਸਮੇਂ ਤੋਂ ਕੰਮ ਜੜੇ ਨੇ ਰੁਕੇ ਨੇ ਜੰਡੇ ਵਾਲੇ ਦੇ ਆਪਾਂ ਸਾਰੇ ਸ਼ਹਿਰ ਵਾਸੀ ਆਪਾਂ ਜਾਣਦੇ ਆ ਕਿਉਂਕਿ ਟ੍ਰੈਫਿਕ ਦੀ ਸਮੱਸਿਆ ਆਬਾਤੀ ਵਾਤੀ ਗਈ ਵਹੀਕਲ ਵੀ ਲੋਕਾਂ ਦੇ ਵਧ ਗਏ ਔਰ ਜਗਾ ਤੇ ਉਹ ਨਹੀਂ ਸੀਗੀ ਨਾ ਜਗਾ ਉਹ ਨਹੀਂ ਰਹੇਗੀ ਹੁਣ ਸਾਨੂੰ ਕੋਈ ਨਾ ਕੋਈ ਇਹਦਾ ਆਲਟਰਨੇਟ ਹੱਲ ਜਿਹੜਾ ਉਹ ਕਰਨਾ ਪੈਣਾ ਸੀਗਾ ਉਹ ਅਸੀਂ ਕਰ ਦਿੱਤਾ ਸਿਰਫ ਉਹਦੀ ਕੰਪਲੀਸ਼ਨ ਹੋਣ ਵਾਲੀ ਬਾਕੀ ਹੈ ਜਿਸ ਦਿਨ ਉਹ ਰੋਡ ਜਿਹੜੀ ਆ ਉਹ ਚੱਲ ਗਈ ਜਡੇਆਲੇ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਆਪਣੇ ਆਪ ਹੀ ਜੜੀ ਆ ਉਹ ਸੋਲਵ ਹੋ ਜੇਗੀ ਇਹ ਕਸ਼ੀਰ ਦੋਤਮ ਸਿੰਘ ਤੋਂ ਸ਼ੇਖਪੁਰ ਮੁਹੱਲੇ ਦਾ ਸੜਕ ਬਹੁਤ ਔੜੀ ਖਰਾਬਤਾ ਵੀ ਜਿਹੜਾ ਉਹਦੇ ਵਿੱਚ ਪਾਸ ਹੋਈ ਸੀ ਇਸ ਟੈਂਟਰ ਹਾਂ ਬਿਲਕੁਲ ਆਉਣਗੇ ਜੀ ਆ ਅਸੀਂ 25 ਜੜਖਾ ਜੜੀਆਂ ਨੇ ਕੀਤੀਆਂ ਨੇ ਉਹਦੇ ਵਿੱਚ ਹੈ